हम्म ता ता मोष हम न निशांत साहब हम शाबाश पापा पालकी साहब हम फ फ फल पापा बर बरखा बरछा 6 6 न बरछा बरछा हम दा दा ਪੱਥਾ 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 ਅੱਖਾ ਹੂੰ ਪੱਥਾ ਅਤੇ ਨਾਲ ਪੱਥਾ ਅੱਥਾ ਹਾਂ ਪੱਥਾ ਉਹ ਹੁੰਦਾ ਜਿਹੜਾ ਆਪਾਂ تیر ਚਲਾਉਂਦੇ ਨਾ ਉਹਦੇ ਵਿੱਚ ਉਹ ਕਮਾਨ ਉਹ ਜੇ ਰੱਖ ਕੇ ਇਹ ਫਿਰ ਪਿੱਛੇ ਪਿੱਠ ਨਾਲ ਬੰਨ ਕੇ ਰੱਖਦੇ ਆ تیر ਕੱਢਣ ਵਾਸਤੇ ਇੱਥੇ ਠੀਕ ਹੈ ਨਾ ਹਾਂਜੀ ਇੱਥੋਂ ਪਿੱਛੇ ਪਿੱਠ ਤੇ ਰੱਖ ਕੇ ਫਿਰ ਇਥੋਂ ਇਹਦੇ ਵਿੱਚ ਉੱਤਰੋਂ تیر ਚੱਕ ਕੇ ਫਿਰ ਕਮਾਨ 'ਚ ਚੜਾ ਕੇ ਚਲਾਉਂਦੇ ਆ ਚਲੋ ਜੀ